ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀ ਮੇਰਾ ਜਸਨਪ੍ਰੀਤ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਜੀ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ ਜੀ।
ਤੇ ਜਿਹੜੀ ਵੀਰ ਆਪਾਂ ਬੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂ ਰਹੀ ਹੈ ਜੀ ਇਹ?
ਹਾਂਜੀ।
ਸੂਆ ਕਿਹੜਾ ਸੂੰਦੀ ਹੈ ਜੀ ਇਹ?
ਬਈ ਸੂਆ ਇਹ ਦੂਜਾ ਸੂੰਦੀ ਹੈ ਜੀ।
ਦੂਜਾ ਸੂਆ ਸੂ ਰਹੀ ਆ।
ਹਾਂਜੀ।
ਤੇ ਕੀ ਡਿਟੇਲ ਹੈ ਇਹਦੀ?
ਬਈ ਮੰਨ ਕੇ ਚੱਲ ਵੀ ਇਹ ਪੰਦਰਾਂ ਕੁ ਦਿਨਾਂ ਦੀ ਤਾਂ ਵੀਰੇ ਕੱਚੀ ਆ, ਬਾਕੀ ਸੀਮਾ ਰਿਕਾਰਡ ਸਾਰਾ ਹੈਗਾ ਵੀਰੇ ਇਹਦਾ।
ਜੀ। ਠੀਕ ਹੈ, ਆਪਣੀ ਇਹ ਘਰ ਦੀ ਵਹਿੜ ਹੈਗੀ ਹੈ ਨਾ?
ਇਹ ਆਪਦੀ ਆ ਬਈ ਜਮਾ।
ਸੋ ਵੀਰ ਦਾ ਵੈਸੇ ਵਪਾਰ ਦਾ ਕੰਮ ਆ, ਗਾਵਾਂ ਵਗੈਰਾ ਦੇਖੋ ਅੰਦਰ ਦੁੱਧ ਤੇ ਲਾਈਆਂ ਇਹਨਾਂ ਵਿੱਚ ਇੱਕ ਵਹਿੜ ਆਪਾਂ ਸੇਲ ਕਰਨੀ ਹੈ ਹਨਾ। ਕਹਿੰਦਾ ਆਪਾਂ ਦੋ ਤਿੰਨ ਮਹੀਨੇ ਇੱਕ ਅੱਧਾ ਪਸ਼ੂ ਘਰ ਦਾ ਕੱਢ ਦਿੰਨੇ ਆ ਵਿੱਚੋਂ
ਹਾਂ ਬਈ, ਵਿੱਚੋਂ ਵੇਚ ਦਿੰਦੇ ਆ, ਹੁਣ ਫਾਰਮ ਪਾਇਆ ਉਧਰ ਤਿੰਨ ਲੱਗੀ ਜਾਂਦੇ ਆ ਵਿੱਚ।
ਜੀ।
ਹਾਂ ਬਈ।
ਤੇ ਦੂਜਾ ਸੂਆ ਸੂਰੀ ਆ, ਪੰਦਰਾਂ ਦਿਨਾਂ ਦੀ ਕੱਚੀ ਆ।
ਹਾਂਜੀ।
ਜਿਹੜੇ ਸੀਮਨ ਦੀ ਆਪ ਆ, ਕਿਹੜਾ ਲੱਗਿਆ ਵਾ, ਸਾਰਾ ਬਾਇਓਡਾਟਾ ਕਾਪੀ ਤੇ ਨੋਟ ਆ ਜੀ।
ਬਿਲ ਬਿਲਕੁਲ ਜੀ, ਬਿਲਕੁਲ।
ਤੇ ਦੁੱਧ ਇਹਨੇ ਕਿੰਨਾ ਪਾਇਆ ਪ੍ਰੋਡਕਸ਼ਨ?
ਬਈ ਯਾਰ ਮੰਨ ਕੇ ਚੱਲ ਵੀ ਇਹ ਪਾਈ ਗਈ ਆ ਪਲੂਣ ਵੱਛੀ ਦੁੱਧ ਬੱਤੀ ਤੋਂ ਤੇਤੀ ਲੀਟਰ ਬਈ ਪਲੂਣ ਵੱਛੀ
ਅੱਛਾ, ਬੱਤੀ ਤੇਤੀ ਨੇ ਨੇ ਪਲੂਣ ਨੇ ਦੁੱਧ ਦਿੱਤਾ।
ਦਿੱਤਾ ਬਈ, ਆਪਾਂ ਆਪਦੇ ਹੱਥੀਂ ਚੋਆ।
ਠੀਕ। ਤੇ ਕਹਿਣ ਦਾ ਭਾਵ ਅੱਜ ਇਹਦੇ ਦਿਨ ਹੈਗੇ ਆ ਪੰਦਰਾਂ ਬਾਕੀ ਹਨਾ।
ਹਾਂਜੀ।
ਤੇ ਬਾਕੀ ਹੁਣ ਦੂਜੇ ਸੂਏ ਨੂੰ ਬਾਡੀ weight ਵੀ ਚੰਗਾ ਇਹਨੇ ਗੇਨ ਕਰ ਲਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਰੁੱਤ ਵੀ ਸੋਹਣੀ ਹੈਗੀ।
ਹਾਂਜੀ।
ਕਹਿਣ ਦਾ ਭਾਵ ਅੰਦਾਜ਼ਾ ਐਤਕੀ ਕੀ ਆਪਣਾ?
ਅੰਦਾਜ਼ਾ ਜੀ ਆਈ ਤੇਰੇ ਪਾ ਦੂਗੀ ਚਾਲੀ ਲੀਟਰ ਵਾਂਗੂ ਬਈ।
ਅੱਛਾ, ਕਹਿਣ ਦਾ ਭਾਵ ਵੀ ਜਿਵੇਂ ਹਾਲੇ ਪੰਦਰਾਂ ਦਿਨ ਸੂੰਦੀ ਨਹੀਂ, ਜਮਾਂ ਇਹਨੇ ਸੀਜ਼ਨ ਸਟਾਰਟਿੰਗ ਸ਼ੁਰੂ ਹੋਣਾ, ਵੀ ਚਾਲੀ ਕਿਲੋ ਇਹਨੂੰ ਸਾਂਭਣ ਵਾਲਾ ਬੰਦਾ ਹੋਇਆ, ਪਰ ਲੈਣ ਵਾਲਾ ਚਾਹੇ ਪੈਂਤੀ ਮੰਨ ਲਏ, ਸੈਂਤੀ ਮੰਨ ਲਏ
ਹਾਂ। ਹਾਂ, ਸੀਜ਼ਨ ਸਟਾਰਟਿੰਗ। ਹਾਂ। ਉਹਦਾ ਅਗਲੇ ਦੀ ਬਈ ਯਾਰ ਜਿਵੇਂ ਬੰਦਾ ਸੋਚਦਾ ਉਵੇਂ ਹੀ ਆ।
ਜੀ, ਕੇਅਰ ਤੇ ਡਿਪੈਂਡ ਆ ਹਨਾ। ਪਰ ਬੈੜ ਦੇਖੋ ਯਾਰ, ਕਿਆ ਬਾਤ ਆ, ਉੱਡਦੀ ਫਿਰਦੀ ਆ, ਜਮਾਂ ਨਜ਼ਾਰੇਦਾਰ ਲੈਂਦੀ ਆ ਬੈੜ। ਤੇ ਇਹਦਾ ਬਾਈ ਜੀ ਰੇਟ ਆਪਾਂ ਕੀ ਰੱਖਿਆ?
ਰੇਟ ਬਾਈ ਇਹ ਲੈਣ ਦੇਣ ਵਾਲੀ ਗੱਲ ਹੀ ਆ, ਇੱਕ ਲੱਖ ਪੰਜ ਹਜ਼ਾਰ ਦੀ ਕੱਢ ਦੇਵਾਂਗੇ ਬਾਈ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜਾਊਗਾ ਜੀ। ਸੋ ਇੱਕ ਲੱਖ ਪੰਜ ਹਜ਼ਾਰ ਰੁਪਈਆ ਮੌਕੇ ਤੇ ਮਾਨਤਾਨ ਵਗੈਰਾ ਹੋ ਜਾਊਗਾ। ਬੈੜ ਦੇ ਮਿਲਕ ਵੇਨਸ ਵਗੈਰਾ ਦੇਖੋ, ਸੋਹਣੀਆਂ ਸਾਫ ਸੁਥਰੇ, ਕਿਸੇ ਪਾਸੇ ਹੱਥ ਤਰਾਣੀ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।